ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਕਿਉਂਕਿ ਚੀਜ਼ ਹੀ ਅੱਜ ਐਸੀ ਲੈ ਕੇ ਆਏ ਹਾਂ, ਤੁਸੀਂ ਆਪਣੇ ਵੀਡੀਓ ਲਾਈਕ ਕਰੋਗੇ। ਲਾਈਕ ਕਰ ਦਿਓ, ਵੀਡੀਓ ਸ਼ੇਅਰ ਕਰੋ। ਵੀਡੀਓ ਸ਼ੇਅਰ ਨਹੀਂ ਕਰਦੇ ਤੁਸੀਂ, ਇੱਕ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖ ਕੇ ਵਗ ਜਾਂਦੇ। ਚੈਨਲ ਸਬਸਕ੍ਰਾਈਬ ਕਰਿਆ ਕਰੋ। ਸਾਨੂੰ YouTube ਵਾਲੇ ਦੱਸ ਦਿੰਦੇ ਵੀ ਇਹਨਾਂ ਨੇ ਤੁਹਾਡੀ ਵੀਡੀਓ ਦੇਖ ਲਈ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਕੀ ਜਾਣਨਾ ਤੁਹਾਡਾ? ਚੈਨਲ ਸਬਸਕ੍ਰਾਈਬ ਕਰ ਦਿਓ, ਸਾਨੂੰ ਉਹ ਚੀਜ਼ ਨਾਲ ਮੋਟੀਵੇਸ਼ਨ ਮਿਲਦੀ ਹੈ, ਅਸੀਂ ਹੋਰ ਤੋਂ ਚੀਜ਼ਾਂ ਲੈ ਕੇ ਆਵਾਂਗੇ। ਤੇ ਲੈ ਕੇ ਆਇਆ ਕੱਪੜਾ, ਬਹੁਤ ਹੀ ਪਿਆਰਾ ਕੱਪੜਾ ਗਾ, ਬਹੁਤ ਹੀ ਵਧੀਆ ਕਾਟਨ ਆ, ਪਿਓਰ ਪਿਓਰ ਕਾਟਨ। ਇਹਨੂੰ ਜਾਮ ਜਾਮ ਕਾਟਨ ਕਹਿ ਲਓ, ਜਿਹੜਾ ਕੋਈ ਮਰਜ਼ੀ ਕਹਿ ਲਓ, ਬਹੁਤ ਹੀ ਪਿਆਰਾ ਕੱਪੜਾ ਗਾ। ਐਕਸਪੋਰਟ ਦੀ ਕਾਟਨ ਹੁੰਦੀ ਹੈ ਜੀ ਇਹ। ਪ੍ਰਿੰਟ ਕਿਆ ਹੀ ਬਾਤਾਂ ਨੇ, ਬਹੁਤ ਸੋਹਣੀ ਚੀਜ਼ ਆ। ਤੇ ਆਲ ਓਵਰ ਲੈ ਲਓ, ਚਾਹੇ ਕਮੀਜ਼ ਦਾ ਪੀਸ ਲੈ ਲਓ, ਕੁਛ ਮਰਜ਼ੀ ਲੈ ਲਓ, ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਕੱਪੜਾ ਲੈ ਲਓ, 2 ਮੀਟਰ, 2.5 ਮੀਟਰ, 3 ਮੀਟਰ, ਤੁਹਾਡੀ ਮਰਜ਼ੀ ਆ, ਕਟਵਾ ਕੇ ਥਾਣ ਆਏ ਆ ਮੇਰੇ ਕੋਲੇ ਵੱਡੇ ਵੱਡੇ। ਰੰਗ ਡਿਜ਼ਾਈਨ ਬਹੁਤ ਪਿਆਰੇ ਆ। ਜਿਹੜਾ ਵੀ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਸੂਟ ਤੁਹਾਨੂੰ ਸੂਟ ਲੈਣਾ, ਪੂਰਾ ਸੂਟ ਲੈ ਲਿਓ। ਤੁਹਾਡੇ ਕੋਲ ਕੋਈ ਸਲਵਾਰ ਹੈਗੀ ਆ, ਬਾਟਮ ਹੈਗੀ ਆ, ਉਹਦੇ ਨਾਲ ਮੈਚ ਹੁੰਦਾ ਕੋਈ ਪੀਸ ਨਾ, ਉਹ ਲੈ ਲਿਓ ਤੇ ਤੁਹਾਡਾ ਘਰੇ ਵੀ ਪਹੁੰਚਾ ਦਾਂਗੇ। ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਆ ਕੇ ਲੈ ਜਾਓ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸੀ ਝੰਡੇ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਆਪਾਂ ਪਹਿਲਾਂ ਦੱਸ ਰਹੇ ਹਾਂਗੇ। ਘਰੇ ਤੁਹਾਡੇ ਪਹੁੰਚਾ ਦਾਂਗੇ ਡਾਕ ਰਾਹੀਂ। ਕੱਪੜੇ ਦਾ ਰੇਟ ਪੁੱਛ ਲਓ, ਨੰਬਰ ਹੈਗਾ ਆਪਣਾ 9494316000 ਤੇ ਕੰਟੈਕਟ ਕਰ ਲਓ। ਇਸ ਵਾਰੀ ਆਪਾਂ ਪ੍ਰਾਈਜ਼ ਰਿਵੀਲ ਨਹੀਂ ਕਰਦੇ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਕਿੰਨਾ ਪ੍ਰਾਈਜ਼ ਹੋ ਸਕਦਾ ਇਹ ਕੱਪੜੇ ਦਾ। ਕੱਪੜਾ ਬਹੁਤ ਪਿਆਰਾ ਗਾ, ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ ਗਾ, ਬਹੁਤ ਸੋਹਣੇ ਡਿਜ਼ਾਈਨ ਨੇ। ਕੱਲੀ ਸ਼ਰਟ ਦਾ ਪੀਸ ਲੈਣਾ, ਕੱਲੀ ਸ਼ਰਟ ਦਾ ਪੀਸ ਲੈ ਲਓ। ਜੇ ਤੁਸੀਂ ਪੂਰਾ ਸੂਟ ਲੈਣਾ ਤਾਂ ਪੂਰਾ ਸੂਟ ਲੈ ਲਓ। ਕੱਲੀ ਸ਼ਰਟ ਲੈ ਕੇ ਉਹਦੇ ਨਾਲ ਪਲੇਨ ਬਾਟਮ ਪਲੇਨ ਲੈਣੀ ਆ, ਉੱਦਾਂ ਵੀ ਸੂਟ ਬਣਾ ਕੇ ਤੁਹਾਨੂੰ ਦੇ ਦਾਂਗੇ। ਬਹੁਤ ਪਿਆਰੇ ਕਲਰ ਡਿਜ਼ਾਈਨ ਨੇ ਤੇ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣੀ ਚੀਜ਼ ਆ ਜੀ। Nangal Cloth House ਮਹਿਲ ਕਲਾਂ, ਮਹਿਲ ਕਲਾਂ ਦੁਕਾਨ ਤੇ ਆਉਣ ਵਾਸਤੇ ਜੀ, ਜਦੋਂ ਤੁਸੀਂ ਆਉਣਾ ਗਾ ਬੱਸ ਸਟੈਂਡ ਤੋਂ ਆ ਕੇ ਨਾ ਬਾਜ਼ਾਰ ਆ, ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਕੂਰੀਅਰ ਕਰਵਾ ਦਾਂਗੇ ਤੁਹਾਡੇ ਘਰੇ, 4 ਤੋਂ 5 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਮਿਲ ਜੂਗਾ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣਾ ਕੱਪੜਾ ਗਾ, ਪਿਓਰ ਕਾਟਨ ਆ, ਪਿਓਰ ਕਾਟਨ ਵਧੀਆ ਕੱਪੜਾ ਗਾ ਜੀ। ਜਲਦੀ ਜਲਦੀ ਜਿਹੜਾ ਵੀ ਸਹੀ ਲੱਗਦਾ, ਜਿਹੜਾ ਪ੍ਰਿੰਟ ਤੁਸੀਂ ਲੈਣਾ ਗਾ, ਆ ਕੇ ਦੁਕਾਨ ਤੋਂ ਲੈ ਸਕਦੇ ਹੋ ਜੀ। ਜੇ ਕੋਰੀਅਰ ਕਹੋ ਕੋਰੀਅਰ ਵੀ ਕਰਵਾ ਦਾਂਗੇ। ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ। ਸੂਟ ਤੁਹਾਨੂੰ ਘਰੇ ਪਹੁੰਚਾ ਦਾਂਗੇ ਜੀ, ਡਾਕ ਰਾਹੀਂ 4-5 ਦਿਨਾਂ 'ਚ ਮਿਲ ਜੂਗਾ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ, ਆਪ ਹੀ ਦੇਖੋ, ਬਹੁਤ ਮਿਹਨਤ ਨਾਲ ਲੱਭ ਕੇ ਲਿਆਉਣਾ। ਵੀਡੀਓ ਲਾਈਕ ਕਰਕੇ ਜਾਇਆ ਕਰੋ, ਸ਼ੇਅਰ ਕਰਕੇ ਜਾਇਆ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਤੇ ਜਲਦੀ ਤੋਂ ਜਲਦੀ ਦੇਖ ਕੇ ਆਪਣਾ ਫਾਇਦਾ ਕਰ ਸਕੋ, ਕਿਉਂਕਿ ਇਹ ਇੱਦਾਂ ਦੀ ਚੀਜ਼ਾਂ ਕੱਪੜੇ ਤਾਂ ਹਰ ਇੱਕ ਨੇ ਪਾਉਣੇ ਹੁੰਦੇ ਆ, ਹਨਾ। ਸੋ ਸਸਤਾ ਵੇਚਦੇ ਆ, ਸਸਤਾ ਮਿਲ ਜੂਗਾ ਤੁਹਾਨੂੰ। ਸੋ ਜਿਹੜੀ ਵੀ ਵੀਡੀਓ ਜਲਦੀ ਜਲਦੀ ਦੇਖ ਕੇ ਤੁਸੀਂ ਮਤਲਬ ਉਹ ਬੁੱਕ ਕਰਾ ਸਕੋ, ਕਿਉਂਕਿ ਫਿਰ ਜਲਦੀ ਜਲਦੀ ਸੇਲ ਹੋ ਜਾਂਦੇ ਹਨ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਬਹੁਤ ਮਿਹਨਤ ਲੱਗਦੀ ਹੈ ਸਾਨੂੰ ਇਹ ਚੀਜ਼ਾਂ ਲੈ ਕੇ ਆਉਣ ਲਈ। ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਜਲਦੀ ਜਲਦੀ ਬੁੱਕ ਕਰ ਲਓ। ਜਿਹੜਾ ਵੀ ਤੁਹਾਨੂੰ ਸਹੀ ਲੱਗਦਾ, ਜਿਹੜਾ ਵੀ ਲੈਣਾ ਗਾ ਹਨਾ, ਉਹ ਲੈ ਲਓ। ਤੇ ਕੱਪੜੇ ਦਾ ਪ੍ਰਾਈਜ਼ ਦੱਸ ਦੂੰਗਾ। ਨੰਬਰ ਹੈਗਾ ਆਪਣਾ 9494316000 ਤੇ ਕੰਟੈਕਟ ਕਰ ਲਓ ਤੇ ਕੱਪੜਾ ਤੁਹਾਨੂੰ ਉੱਤੇ ਰੇਟ ਜੋ ਵੀ ਹੋਊਗਾ ਦੱਸ ਦਾਂਗੇ। ਇਕੱਲਾ ਸ਼ਰਟ ਦਾ ਪੀਸ ਲੈਣਾ, ਸ਼ਰਟ ਦਾ ਪੀਸ ਲੈ ਲਓ, ਆਲ ਓਵਰ ਸੂਟ ਲੈਣਾ, ਆਲ ਓਵਰ ਸੂਟ ਲੈ ਲਓ। ਜੇ ਤੁਹਾਡੇ ਕੋਲ ਕੋਈ ਬੋਟਮ ਪਈ ਆ, ਉਹਦੇ ਨਾਲ ਕੋਈ ਮੈਚ ਹੁੰਦਾ ਤੁਹਾਨੂੰ ਲੱਗਦਾ, ਤਾਂ ਉਹਦੇ ਨਾਲ ਮੈਚ ਕਰਕੇ ਲੈ ਲਓ। ਨਹੀਂ ਫਿਰ ਸਾਡੇ ਤੋਂ ਲੈਣਾ ਤਾਂ ਬੋਟਮ ਦਾ ਪਲੇਨ ਕੱਪੜਾ ਤੁਹਾਨੂੰ ਸਾਡੇ ਦੇ ਦਾਂਗੇ। ਜੇ ਆਲ ਓਵਰ ਸੂਟ ਬਣਾ, ਆਲ ਓਵਰ ਬਣਾ ਲਓ। ਬਹੁਤ ਘੈਂਟ ਪ੍ਰਾਈਜ਼ ਆ, ਬਹੁਤ ਹੀ ਸੋਹਣਾ ਕੱਪੜਾ ਹੈਗਾ। ਐਕਸਪੋਰਟ ਦੀ ਕਾਟਨ ਹੁੰਦੀ ਹੈ ਜੀ ਇਹ। ਮੰਨ ਕੇ ਚੱਲੋ ਵੀ 500 ਰੁਪਏ ਮੀਟਰ ਦਾ ਕੱਪੜਾ ਹੁੰਦਾ ਹੈਗਾ ਜੀ, ਘੱਟੋ ਘੱਟ 500 ਰੁਪਏ ਮੀਟਰ ਵਿਕਦਾ ਬਾਜ਼ਾਰ 'ਚ ਕੱਪੜਾ, ਪਰ ਆਪਾਂ ਬਹੁਤ ਸਸਤੇ ਰੇਟ 'ਚ ਦੇ ਦਾਂਗੇ, ਬਹੁਤ ਹੀ ਸਸਤੇ ਰੇਟ 'ਚ। ਨੰਬਰ 9494316000 ਤੇ ਕੰਟੈਕਟ ਕਰ ਲਓ ਤੇ ਜਲਦੀ ਜਲਦੀ ਜਿਹੜਾ ਵੀ ਸਹੀ ਲੱਗਦਾ ਲੈ ਲਓ, ਦੇ ਦਾਂਗੇ, ਬਣਾ ਲਓ ਸੂਟ। ਬਹੁਤ ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਗਰਲਿਸ਼ ਲੁੱਕ ਵਾਲੀ ਆਈਟਮ ਆ ਸਾਰੀ A to Z। ਬਹੁਤ ਮਿਹਨਤ ਨਾਲ ਮਿਲਦੇ ਇੱਦਾਂ ਦੇ ਕੱਪੜੇ, ਹਰ ਇੱਕ ਕੋਲੇ ਨਹੀਂ ਹੁੰਦੇ ਹੈਗੇ, ਬਹੁਤ ਹੀ ਮਿਹਨਤ ਨਾਲ ਮਿਲਦੇ ਹੁੰਦੇ ਆ। ਤੇ ਤੁਸੀਂ ਦੇਖ ਲਓ, ਬਾਜ਼ਾਰ ਦੇ ਵਿੱਚ ਆਮ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ ਹੁੰਦੀਆਂ। ਬਹੁਤ ਹੀ ਮਿਹਨਤ ਲੱਗਦੀ ਨੇ ਜਦੋਂ ਲਿਆਉਣ ਵਾਸਤੇ, ਬਹੁਤ ਫਿਰਨਾ ਪੈਂਦਾ, ਫਿਰ ਜਾ ਕੇ ਮਿਲਦੀਆਂ ਨੇ। ਸੋ ਵੀਡੀਓ ਸੋਹਣੀ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜਾ ਵੀ ਇਹਦੇ ਚੋਂ ਤੁਸੀਂ ਲੈਣਾਗਾ ਕੱਪੜਾ, ਸਾਨੂੰ ਦੱਸ ਦਿਓ। ਨੰਬਰ ਹੈਗਾ ਆਪਣਾ 9494316000 ਤੇ ਕੰਟੈਕਟ ਕਰ ਲਓ ਤੇ ਸੂਟ ਤੁਹਾਡਾ ਡਾਕ ਰਾਹੀਂ ਤੁਹਾਡੇ ਘਰੇ ਪਹੁੰਚਾ ਦਾਂਗੇ। ਜੇ ਦੁਕਾਨ ਤੋਂ ਆ ਕੇ ਲੈ ਕੇ ਦੁਕਾਨ ਤੋਂ ਆ ਕੇ ਲੈ ਲਓ। ਬਹੁਤ ਹੀ ਪਿਆਰਾ ਕੱਪੜਾ ਗਾ। ਸ਼ਰਟ ਦਾ ਪੀਸ ਲੈਣਾ, ਇਕੱਲੀ ਸ਼ਰਟ ਦਾ ਪੀਸ ਲੈ ਲਓ ਤੇ ਜੇ ਉਹਦੇ 'ਚ ਲੈਣਾ, ਇਹ ਤਾਂ ਹੈਗੇ ਆਲ ਓਵਰ, ਕੁਛ ਇਹਦੇ 'ਚ ਆ ਬਾਰਡਰ ਵਾਲੇ ਹੈਗੇ ਇੱਦਾਂ, ਇਹਨਾਂ ਦੇ ਬਾਰਡਰ ਬਣਿਆ ਹੋਇਆ ਨੀਚੇ। ਇਹ ਇਕੱਲੇ ਸ਼ਰਟ ਦੇ ਪੀਸ ਆ, ਇੱਦਾਂ ਬਾਰਡਰ ਬਣਿਆ ਹੋਇਆ। ਚਾਰ ਪੰਜ ਇਹ ਵੀ ਡਿਜ਼ਾਈਨ ਹੈਗੇ, ਬਹੁਤ ਪਿਆਰੇ ਡਿਜ਼ਾਈਨ ਨੇ, ਪਰ ਇਹਦੀ ਲੰਬਾਈ ਬਣੂਗੀ 42 ਤੋਂ 43 ਇੰਚ ਲੰਬਾਈ ਬਣੂਗੀ, 43 ਲਾਸਟ ਹੋਊਗੀ। ਜਲਦੀ ਜਲਦੀ ਜਿਹੜਾ ਵੀ ਲੈਣਾ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਜੇ ਦੂਰੋਂ ਵੀਡੀਓ ਦੇਖਦੇ ਹੋ, ਡਾਕ ਰਾਹੀਂ ਭੇਜ ਦਿਆਂਗੇ ਤੁਹਾਨੂੰ। ਜੇ ਦੁਕਾਨ ਤੱਕ ਲੈਣਾ, ਦੁਕਾਨ ਤੱਕ ਲੈ ਜਾਓ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਜੀ ਆਪਾਂ, ਪਹਿਲਾਂ ਦੱਸ ਰਿਹਾ ਮੈਂ, ਪੈਸੇ ਐਡਵਾਂਸ ਦੇਣੇ ਪੈਣਗੇ ਤੇ ਜਿੰਨੀ ਜਲਦੀ ਆਰਡਰ ਕਰੋਗੇ ਉਨੀ ਜਲਦੀ ਤੁਹਾਨੂੰ ਮਿਲੂਗਾ। ਗਰੰਟੀ ਹੈ, ਇਹ ਚੀਜ਼ ਆਮ ਬਾਜ਼ਾਰ 'ਚ ਨਹੀਂ ਮਿਲਦੀ, ਬਹੁਤ ਲੱਭ ਕੇ ਲੈ ਕੇ ਆਉਣੀ ਪੈਂਦੀ ਆ। ਸੋ ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ ਚੈਨਲ ਨੂੰ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।